ਤੁਸੀਂ, ਮੈਂ ਕਰਨ ਹਾਂਡਾ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਿਹਾ।
ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਵਾਰ ਮੁੜ ਤੋਂ ਸਵਾਲਾਂ ਦੇ ਘੇਰੇ ਦੇ ਵਿੱਚ ਹੈ, ਕਿਉਂਕਿ ਇਸ ਵਾਰ ਦੋਸ਼ ਇਹ ਹੈ ਕਿ ਚੁੱਪ ਚਪੀਤੇ ਆਮ ਆਦਮੀ ਪਾਰਟੀ Punjab ਦੇ ਸਰਕਾਰੀ ਕਾਲਜਾਂ ਨੂੰ ਪ੍ਰਾਈਵੇਟਾਈਜ਼ ਕਰਨ ਜਾ ਰਹੀ ਹੈ, ਸਿੱਖਿਆ ਪ੍ਰਾਈਵੇਟਾਈਜ਼ ਕਰਨ ਜਾ ਰਹੀ ਹੈ। ਦਰਅਸਲ Punjab ਵੱਲੋਂ UGC ਨੂੰ ਇੱਕ ਪੱਤਰ ਜਾਰੀ ਹੋਇਆ, ਜਿਸ ਨੂੰ ਲੈ ਕੇ ਮੁੱਖ ਮੰਤਰੀ ਮਾਨ ਨੂੰ ਉਹਨਾਂ ਦੇ ਵਿਰੋਧੀ ਘੇਰਦੇ ਨਜ਼ਰ ਆ ਰਹੇ ਨੇ। ਇਸ ਪੱਤਰ ਦੇ ਰਾਹੀਂ Punjab ਦੇ ਵੱਡੇ 8 ਸਰਕਾਰੀ ਕਾਲਜਾਂ ਨੂੰ ਪ੍ਰਾਈਵੇਟ ਅਦਾਰਿਆਂ 'ਚ ਬਦਲਣ ਦੀ ਤਿਆਰੀ ਵਿੱਢ ਦਿੱਤੀ ਗਈ ਹੈ। ਇਸ ਫੈਸਲੇ ਰਾਹੀਂ Punjab ਦੀ ਨੌਜਵਾਨੀ ਨੂੰ ਖਾਸਾ ਨੁਕਸਾਨ ਹੋਏਗਾ। ਉਹ ਕਾਲਜ ਕਿਹੜੇ-ਕਿਹੜੇ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। 2024 ਦੀ 22 ਜੁਲਾਈ ਨੂੰ ਇਹ ਪੱਤਰ ਜਾਰੀ ਹੋਏ ਤੇ ਕਾਲਜਾਂ ਦੇ ਨਾਂ ਤੁਹਾਨੂੰ ਦੱਸ ਦਿੰਦੇ ਆ। ਸਰਕਾਰੀ ਕਾਲਜ ਜੋ ਕਿ ਪ੍ਰਾਈਵੇਟਾਈਜ਼ ਕੀਤੇ ਜਾਣਗੇ, ਇਹਨਾਂ ਦੇ ਵਿੱਚ ਸਰਕਾਰੀ ਕਾਲਜ ਹੁਸ਼ਿਆਰਪੁਰ ਹੈ, ਮੋਹਾਲੀ ਹੈ ਤੇ ਸਰਕਾਰੀ ਕਾਲਜ ਲੜਕੀਆਂ ਦਾ ਅੰਮ੍ਰਿਤਸਰ, ਮਹਿੰਦਰਾ ਸਰਕਾਰੀ ਕਾਲਜ ਪਟਿਆਲਾ, ਸਰਕਾਰੀ ਕਾਲਜ ਲੜਕੀਆਂ ਦਾ ਪਟਿਆਲਾ, SSD ਸਰਕਾਰੀ ਕਾਲਜ ਲੜਕੇ ਲੁਧਿਆਣਾ, ਸਰਕਾਰੀ ਕਾਲਜ ਲੜਕੀਆਂ ਦਾ ਲੁਧਿਆਣਾ। ਇਸ ਦੇ ਨਾਲ ਹੀ ਇਹ ਵਿਉਂਤ ਜਿਹੜੀ ਹੈ ਉਸ ਦੇ ਹੁਣ ਕੱਚੇ ਚਿੱਠੇ ਸਾਹਮਣੇ ਆਏ ਨੇ। ਦਰਅਸਲ ਪ੍ਰਿੰਸੀਪਲਾਂ ਨੂੰ ਪ੍ਰਪੋਜ਼ਲ ਵੀ ਭੇਜ ਦਿੱਤੇ ਗਏ ਨੇ, ਪੱਤਰ ਜਾਰੀ ਹੋਏ ਨੇ ਤੇ ਇਹਨਾਂ ਕਾਲਜਾਂ ਨੂੰ ਆਪਣੇ ਫੰਡ ਆਪ ਮੁਹੱਈਆ ਕਰਨ ਦੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਯਾਨੀ ਕਿ ਇਹ ਕਾਲਜ ਹੁਣ ਸਰਕਾਰੀ ਗ੍ਰਾਂਟ ਦੀ ਉਮੀਦ ਨਾ ਰੱਖਣ, ਇਹ ਗੱਲ ਇਸ ਪੱਤਰ ਵਿੱਚ ਲਿਖੀ ਗਈ ਹੈ। ਇਹ ਕਾਲਜ ਆਪਣੀਆਂ ਖਰਚੇ ਆਪਣੇ ਆਪ ਆਪਣੀਆਂ ਫੀਸਾਂ ਤੋਂ ਕੱਢਣ, ਇਹ ਗੱਲ ਵੀ ਇਸ ਪੱਤਰ ਦੇ ਵਿੱਚ ਸਰਕਾਰ ਵੱਲੋਂ ਇਹਨਾਂ ਕਾਲਜਾਂ ਦੇ ਪ੍ਰਿੰਸੀਪਲਜ਼ ਨੂੰ ਕਹਿ ਦਿੱਤੀ ਗਈ ਹੈ। Punjab ਸਰਕਾਰ ਵੱਲੋਂ ਇਹ ਕਦਮ ਚੁੱਪ ਚਪੀਤੇ ਚੱਕਿਆ ਜਾ ਰਿਹਾ ਤੇ ਇਸ ਨੂੰ ਦਿੱਲੀ ਦਾ ਸਿੱਖਿਆ ਮਾਡਲ ਕਹਿ ਕੇ ਚੇਪਿਆ ਜਾ ਰਿਹਾ। ਉਧਰ ਹੀ Punjab ਦੀ ਨੌਜਵਾਨੀ ਪਹਿਲਾਂ ਹੀ ਬੇਰੁਜ਼ਗਾਰ ਹੈ ਤੇ ਇਸ ਦੇ ਨਾਲ ਸਿੱਖਿਆ ਹਾਸਲ ਕਰਨ ਦੇ ਵਿੱਚ ਵੀ ਮੁਸ਼ਕਲਾਂ ਆ ਸਕਦੀਆਂ ਨੇ। ਕੁਝ ਅੰਕੜੇ ਤੁਹਾਡੇ ਸਾਹਮਣੇ ਰੱਖਦੇ ਹਾਂ ਕਿ Punjab ਦੇ ਵਿੱਚ ਸਰਕਾਰੀ ਕਾਲਜ ਤਾਂ ਹੁਣ ਸਿਰਫ 64 ਰਹਿ ਗਏ ਨੇ, ਜਦ ਕਿ ਪ੍ਰਾਈਵੇਟ 550 ਨੇ। ਹੁਣ ਆਪਾਂ ਗੁਆਂਢੀ ਸੂਬੇ ਹਰਿਆਣੇ ਦੀ ਗੱਲ ਕਰੀਏ ਤਾਂ ਉੱਥੇ 180 ਹੀ ਕਾਲਜ ਸਰਕਾਰੀ ਨੇ ਤੇ 180 ਹੀ ਪ੍ਰਾਈਵੇਟ ਨੇ। ਫਿਰ Punjab ਦੇ ਵਿੱਚ ਸਿੱਧਾ ਸਿੱਧਾ ਪ੍ਰਾਈਵੇਟ ਕਾਲਜਾਂ ਦੀ ਜਿੱਤ ਕਿਉਂ ਕਰਵਾਈ ਜਾ ਰਹੀ ਹੈ? ਕਿਉਂ ਸਰਕਾਰੀ ਸ਼ਹਿ ਉੱਤੇ ਸਰਕਾਰੀ ਕਾਲਜ ਤੇ ਸਰਕਾਰੀ ਸਿੱਖਿਆ ਢਾਂਚਾ ਖਤਮ ਕੀਤਾ ਜਾ ਰਿਹਾ ਹੈ? ਤੇ ਹੁਣ ਇੱਥੇ ਹੀ ਬਸ ਨਹੀਂ ਹੁੰਦੀ, ਪੂਰੇ Punjab 'ਚ 157 ਸਰਕਾਰੀ ਪ੍ਰੋਫੈਸਰ ਮੌਜੂਦ ਨੇ ਬਸ, ਬਾਕੀ ਸਾਰੇ ਕੰਟਰੈਕਟ ਤੇ, ਠੇਕੇ ਤੇ ਜਾਂ ਪ੍ਰਾਈਵੇਟਲੀ ਹਾਇਰ ਕੀਤੇ ਹੋਏ ਨੇ। 2025 'ਚ 45 ਹੋਰ ਰਿਟਾਇਰ ਹੋ ਜਾਣਗੇ ਤੇ ਫਿਰ ਤਾਂ ਕੁਝ ਕੁ ਹੀ 112 ਪ੍ਰੋਫੈਸਰ Punjab ਦੇ ਵਿੱਚ ਸਰਕਾਰੀ ਰਹਿ ਜਾਣਗੇ। ਤੇ ਨਾਲ ਹੀ 64 ਸਰਕਾਰੀ ਕਾਲਜਾਂ 'ਚ ਸਿਰਫ 38 ਪ੍ਰਿੰਸੀਪਲ ਮੌਜੂਦ ਨੇ, ਬਾਕੀ ਪ੍ਰਿੰਸੀਪਲ ਤੋਂ ਸੱਖਣੇ ਹੀ ਚੱਲਦੇ ਆ ਰਹੇ ਨੇ ਕਾਲਜ, ਉਹਨਾਂ ਦਾ ਕੋਈ ਵਾਲੀ ਵਾਰਸ ਸਿੱਧੇ ਤੌਰ ਤੇ ਨਹੀਂ।
ਹੁਣ ਇਸ ਮਾਰੂ ਫੈਸਲੇ ਨੂੰ ਲੈ ਕੇ ਕੀ Punjab ਸਰਕਾਰ ਦਾ ਵਿਰੋਧ ਹੋਏਗਾ, ਕੀ ਵਿਦਿਆਰਥੀ ਜਾਂ ਲੋਕ ਸੜਕਾਂ ਤੇ ਉਤਰਨਗੇ? ਕਿਉਂਕਿ ਇਹ ਫੈਸਲਾ ਚੁੱਪ ਚਪੀਤੇ ਲਿਆ ਜਾ ਰਿਹਾ ਸੀ, ਤਾਂ ਹੁਣ ਇਸ ਦੀ ਕੜੀ ਨਿੰਦਾ ਹੁੰਦੀ ਹੋਈ ਨਜ਼ਰ ਆ ਰਹੀ ਹੈ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਿਹਾ।
ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਵਾਰ ਮੁੜ ਤੋਂ ਸਵਾਲਾਂ ਦੇ ਘੇਰੇ ਦੇ ਵਿੱਚ ਹੈ, ਕਿਉਂਕਿ ਇਸ ਵਾਰ ਦੋਸ਼ ਇਹ ਹੈ ਕਿ ਚੁੱਪ ਚਪੀਤੇ ਆਮ ਆਦਮੀ ਪਾਰਟੀ Punjab ਦੇ ਸਰਕਾਰੀ ਕਾਲਜਾਂ ਨੂੰ ਪ੍ਰਾਈਵੇਟਾਈਜ਼ ਕਰਨ ਜਾ ਰਹੀ ਹੈ, ਸਿੱਖਿਆ ਪ੍ਰਾਈਵੇਟਾਈਜ਼ ਕਰਨ ਜਾ ਰਹੀ ਹੈ। ਦਰਅਸਲ Punjab ਵੱਲੋਂ UGC ਨੂੰ ਇੱਕ ਪੱਤਰ ਜਾਰੀ ਹੋਇਆ, ਜਿਸ ਨੂੰ ਲੈ ਕੇ ਮੁੱਖ ਮੰਤਰੀ ਮਾਨ ਨੂੰ ਉਹਨਾਂ ਦੇ ਵਿਰੋਧੀ ਘੇਰਦੇ ਨਜ਼ਰ ਆ ਰਹੇ ਨੇ। ਇਸ ਪੱਤਰ ਦੇ ਰਾਹੀਂ Punjab ਦੇ ਵੱਡੇ 8 ਸਰਕਾਰੀ ਕਾਲਜਾਂ ਨੂੰ ਪ੍ਰਾਈਵੇਟ ਅਦਾਰਿਆਂ 'ਚ ਬਦਲਣ ਦੀ ਤਿਆਰੀ ਵਿੱਢ ਦਿੱਤੀ ਗਈ ਹੈ। ਇਸ ਫੈਸਲੇ ਰਾਹੀਂ Punjab ਦੀ ਨੌਜਵਾਨੀ ਨੂੰ ਖਾਸਾ ਨੁਕਸਾਨ ਹੋਏਗਾ। ਉਹ ਕਾਲਜ ਕਿਹੜੇ-ਕਿਹੜੇ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। 2024 ਦੀ 22 ਜੁਲਾਈ ਨੂੰ ਇਹ ਪੱਤਰ ਜਾਰੀ ਹੋਏ ਤੇ ਕਾਲਜਾਂ ਦੇ ਨਾਂ ਤੁਹਾਨੂੰ ਦੱਸ ਦਿੰਦੇ ਆ। ਸਰਕਾਰੀ ਕਾਲਜ ਜੋ ਕਿ ਪ੍ਰਾਈਵੇਟਾਈਜ਼ ਕੀਤੇ ਜਾਣਗੇ, ਇਹਨਾਂ ਦੇ ਵਿੱਚ ਸਰਕਾਰੀ ਕਾਲਜ ਹੁਸ਼ਿਆਰਪੁਰ ਹੈ, ਮੋਹਾਲੀ ਹੈ ਤੇ ਸਰਕਾਰੀ ਕਾਲਜ ਲੜਕੀਆਂ ਦਾ ਅੰਮ੍ਰਿਤਸਰ, ਮਹਿੰਦਰਾ ਸਰਕਾਰੀ ਕਾਲਜ ਪਟਿਆਲਾ, ਸਰਕਾਰੀ ਕਾਲਜ ਲੜਕੀਆਂ ਦਾ ਪਟਿਆਲਾ, SSD ਸਰਕਾਰੀ ਕਾਲਜ ਲੜਕੇ ਲੁਧਿਆਣਾ, ਸਰਕਾਰੀ ਕਾਲਜ ਲੜਕੀਆਂ ਦਾ ਲੁਧਿਆਣਾ। ਇਸ ਦੇ ਨਾਲ ਹੀ ਇਹ ਵਿਉਂਤ ਜਿਹੜੀ ਹੈ ਉਸ ਦੇ ਹੁਣ ਕੱਚੇ ਚਿੱਠੇ ਸਾਹਮਣੇ ਆਏ ਨੇ। ਦਰਅਸਲ ਪ੍ਰਿੰਸੀਪਲਾਂ ਨੂੰ ਪ੍ਰਪੋਜ਼ਲ ਵੀ ਭੇਜ ਦਿੱਤੇ ਗਏ ਨੇ, ਪੱਤਰ ਜਾਰੀ ਹੋਏ ਨੇ ਤੇ ਇਹਨਾਂ ਕਾਲਜਾਂ ਨੂੰ ਆਪਣੇ ਫੰਡ ਆਪ ਮੁਹੱਈਆ ਕਰਨ ਦੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਯਾਨੀ ਕਿ ਇਹ ਕਾਲਜ ਹੁਣ ਸਰਕਾਰੀ ਗ੍ਰਾਂਟ ਦੀ ਉਮੀਦ ਨਾ ਰੱਖਣ, ਇਹ ਗੱਲ ਇਸ ਪੱਤਰ ਵਿੱਚ ਲਿਖੀ ਗਈ ਹੈ। ਇਹ ਕਾਲਜ ਆਪਣੀਆਂ ਖਰਚੇ ਆਪਣੇ ਆਪ ਆਪਣੀਆਂ ਫੀਸਾਂ ਤੋਂ ਕੱਢਣ, ਇਹ ਗੱਲ ਵੀ ਇਸ ਪੱਤਰ ਦੇ ਵਿੱਚ ਸਰਕਾਰ ਵੱਲੋਂ ਇਹਨਾਂ ਕਾਲਜਾਂ ਦੇ ਪ੍ਰਿੰਸੀਪਲਜ਼ ਨੂੰ ਕਹਿ ਦਿੱਤੀ ਗਈ ਹੈ। Punjab ਸਰਕਾਰ ਵੱਲੋਂ ਇਹ ਕਦਮ ਚੁੱਪ ਚਪੀਤੇ ਚੱਕਿਆ ਜਾ ਰਿਹਾ ਤੇ ਇਸ ਨੂੰ ਦਿੱਲੀ ਦਾ ਸਿੱਖਿਆ ਮਾਡਲ ਕਹਿ ਕੇ ਚੇਪਿਆ ਜਾ ਰਿਹਾ। ਉਧਰ ਹੀ Punjab ਦੀ ਨੌਜਵਾਨੀ ਪਹਿਲਾਂ ਹੀ ਬੇਰੁਜ਼ਗਾਰ ਹੈ ਤੇ ਇਸ ਦੇ ਨਾਲ ਸਿੱਖਿਆ ਹਾਸਲ ਕਰਨ ਦੇ ਵਿੱਚ ਵੀ ਮੁਸ਼ਕਲਾਂ ਆ ਸਕਦੀਆਂ ਨੇ। ਕੁਝ ਅੰਕੜੇ ਤੁਹਾਡੇ ਸਾਹਮਣੇ ਰੱਖਦੇ ਹਾਂ ਕਿ Punjab ਦੇ ਵਿੱਚ ਸਰਕਾਰੀ ਕਾਲਜ ਤਾਂ ਹੁਣ ਸਿਰਫ 64 ਰਹਿ ਗਏ ਨੇ, ਜਦ ਕਿ ਪ੍ਰਾਈਵੇਟ 550 ਨੇ। ਹੁਣ ਆਪਾਂ ਗੁਆਂਢੀ ਸੂਬੇ ਹਰਿਆਣੇ ਦੀ ਗੱਲ ਕਰੀਏ ਤਾਂ ਉੱਥੇ 180 ਹੀ ਕਾਲਜ ਸਰਕਾਰੀ ਨੇ ਤੇ 180 ਹੀ ਪ੍ਰਾਈਵੇਟ ਨੇ। ਫਿਰ Punjab ਦੇ ਵਿੱਚ ਸਿੱਧਾ ਸਿੱਧਾ ਪ੍ਰਾਈਵੇਟ ਕਾਲਜਾਂ ਦੀ ਜਿੱਤ ਕਿਉਂ ਕਰਵਾਈ ਜਾ ਰਹੀ ਹੈ? ਕਿਉਂ ਸਰਕਾਰੀ ਸ਼ਹਿ ਉੱਤੇ ਸਰਕਾਰੀ ਕਾਲਜ ਤੇ ਸਰਕਾਰੀ ਸਿੱਖਿਆ ਢਾਂਚਾ ਖਤਮ ਕੀਤਾ ਜਾ ਰਿਹਾ ਹੈ? ਤੇ ਹੁਣ ਇੱਥੇ ਹੀ ਬਸ ਨਹੀਂ ਹੁੰਦੀ, ਪੂਰੇ Punjab 'ਚ 157 ਸਰਕਾਰੀ ਪ੍ਰੋਫੈਸਰ ਮੌਜੂਦ ਨੇ ਬਸ, ਬਾਕੀ ਸਾਰੇ ਕੰਟਰੈਕਟ ਤੇ, ਠੇਕੇ ਤੇ ਜਾਂ ਪ੍ਰਾਈਵੇਟਲੀ ਹਾਇਰ ਕੀਤੇ ਹੋਏ ਨੇ। 2025 'ਚ 45 ਹੋਰ ਰਿਟਾਇਰ ਹੋ ਜਾਣਗੇ ਤੇ ਫਿਰ ਤਾਂ ਕੁਝ ਕੁ ਹੀ 112 ਪ੍ਰੋਫੈਸਰ Punjab ਦੇ ਵਿੱਚ ਸਰਕਾਰੀ ਰਹਿ ਜਾਣਗੇ। ਤੇ ਨਾਲ ਹੀ 64 ਸਰਕਾਰੀ ਕਾਲਜਾਂ 'ਚ ਸਿਰਫ 38 ਪ੍ਰਿੰਸੀਪਲ ਮੌਜੂਦ ਨੇ, ਬਾਕੀ ਪ੍ਰਿੰਸੀਪਲ ਤੋਂ ਸੱਖਣੇ ਹੀ ਚੱਲਦੇ ਆ ਰਹੇ ਨੇ ਕਾਲਜ, ਉਹਨਾਂ ਦਾ ਕੋਈ ਵਾਲੀ ਵਾਰਸ ਸਿੱਧੇ ਤੌਰ ਤੇ ਨਹੀਂ।
ਹੁਣ ਇਸ ਮਾਰੂ ਫੈਸਲੇ ਨੂੰ ਲੈ ਕੇ ਕੀ Punjab ਸਰਕਾਰ ਦਾ ਵਿਰੋਧ ਹੋਏਗਾ, ਕੀ ਵਿਦਿਆਰਥੀ ਜਾਂ ਲੋਕ ਸੜਕਾਂ ਤੇ ਉਤਰਨਗੇ? ਕਿਉਂਕਿ ਇਹ ਫੈਸਲਾ ਚੁੱਪ ਚਪੀਤੇ ਲਿਆ ਜਾ ਰਿਹਾ ਸੀ, ਤਾਂ ਹੁਣ ਇਸ ਦੀ ਕੜੀ ਨਿੰਦਾ ਹੁੰਦੀ ਹੋਈ ਨਜ਼ਰ ਆ ਰਹੀ ਹੈ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਿਹਾ।
ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਵਾਰ ਮੁੜ ਤੋਂ ਸਵਾਲਾਂ ਦੇ ਘੇਰੇ ਦੇ ਵਿੱਚ ਹੈ, ਕਿਉਂਕਿ ਇਸ ਵਾਰ ਦੋਸ਼ ਇਹ ਹੈ ਕਿ ਚੁੱਪ ਚਪੀਤੇ ਆਮ ਆਦਮੀ ਪਾਰਟੀ Punjab ਦੇ ਸਰਕਾਰੀ ਕਾਲਜਾਂ ਨੂੰ ਪ੍ਰਾਈਵੇਟਾਈਜ਼ ਕਰਨ ਜਾ ਰਹੀ ਹੈ, ਸਿੱਖਿਆ ਪ੍ਰਾਈਵੇਟਾਈਜ਼ ਕਰਨ ਜਾ ਰਹੀ ਹੈ। ਦਰਅਸਲ Punjab ਵੱਲੋਂ UGC ਨੂੰ ਇੱਕ ਪੱਤਰ ਜਾਰੀ ਹੋਇਆ, ਜਿਸ ਨੂੰ ਲੈ ਕੇ ਮੁੱਖ ਮੰਤਰੀ ਮਾਨ ਨੂੰ ਉਹਨਾਂ ਦੇ ਵਿਰੋਧੀ ਘੇਰਦੇ ਨਜ਼ਰ ਆ ਰਹੇ ਨੇ। ਇਸ ਪੱਤਰ ਦੇ ਰਾਹੀਂ Punjab ਦੇ ਵੱਡੇ 8 ਸਰਕਾਰੀ ਕਾਲਜਾਂ ਨੂੰ ਪ੍ਰਾਈਵੇਟ ਅਦਾਰਿਆਂ 'ਚ ਬਦਲਣ ਦੀ ਤਿਆਰੀ ਵਿੱਢ ਦਿੱਤੀ ਗਈ ਹੈ। ਇਸ ਫੈਸਲੇ ਰਾਹੀਂ Punjab ਦੀ ਨੌਜਵਾਨੀ ਨੂੰ ਖਾਸਾ ਨੁਕਸਾਨ ਹੋਏਗਾ। ਉਹ ਕਾਲਜ ਕਿਹੜੇ-ਕਿਹੜੇ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। 2024 ਦੀ 22 ਜੁਲਾਈ ਨੂੰ ਇਹ ਪੱਤਰ ਜਾਰੀ ਹੋਏ ਤੇ ਕਾਲਜਾਂ ਦੇ ਨਾਂ ਤੁਹਾਨੂੰ ਦੱਸ ਦਿੰਦੇ ਆ। ਸਰਕਾਰੀ ਕਾਲਜ ਜੋ ਕਿ ਪ੍ਰਾਈਵੇਟਾਈਜ਼ ਕੀਤੇ ਜਾਣਗੇ, ਇਹਨਾਂ ਦੇ ਵਿੱਚ ਸਰਕਾਰੀ ਕਾਲਜ ਹੁਸ਼ਿਆਰਪੁਰ ਹੈ, ਮੋਹਾਲੀ ਹੈ ਤੇ ਸਰਕਾਰੀ ਕਾਲਜ ਲੜਕੀਆਂ ਦਾ ਅੰਮ੍ਰਿਤਸਰ, ਮਹਿੰਦਰਾ ਸਰਕਾਰੀ ਕਾਲਜ ਪਟਿਆਲਾ, ਸਰਕਾਰੀ ਕਾਲਜ ਲੜਕੀਆਂ ਦਾ ਪਟਿਆਲਾ, SSD ਸਰਕਾਰੀ ਕਾਲਜ ਲੜਕੇ ਲੁਧਿਆਣਾ, ਸਰਕਾਰੀ ਕਾਲਜ ਲੜਕੀਆਂ ਦਾ ਲੁਧਿਆਣਾ। ਇਸ ਦੇ ਨਾਲ ਹੀ ਇਹ ਵਿਉਂਤ ਜਿਹੜੀ ਹੈ, ਉਸ ਦੇ ਹੁਣ ਕੱਚੇ ਚਿੱਠੇ ਸਾਹਮਣੇ ਆਏ ਨੇ। ਦਰਅਸਲ ਪ੍ਰਿੰਸੀਪਲਾਂ ਨੂੰ ਪ੍ਰਪੋਜ਼ਲ ਵੀ ਭੇਜ ਦਿੱਤੇ ਗਏ ਨੇ, ਪੱਤਰ ਜਾਰੀ ਹੋਏ ਨੇ ਤੇ ਇਹਨਾਂ ਕਾਲਜਾਂ ਨੂੰ ਆਪਣੇ ਫੰਡ ਆਪ ਮੁਹੱਈਆ ਕਰਨ ਦੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਯਾਨੀ ਕਿ ਇਹ ਕਾਲਜ ਹੁਣ ਸਰਕਾਰੀ ਗ੍ਰਾਂਟ ਦੀ ਉਮੀਦ ਨਾ ਰੱਖਣ, ਇਹ ਗੱਲ ਇਸ ਪੱਤਰ ਵਿੱਚ ਲਿਖੀ ਗਈ ਹੈ। ਇਹ ਕਾਲਜ ਆਪਣੀਆਂ ਖਰਚੇ ਆਪਣੇ ਆਪ ਆਪਣੀਆਂ ਫੀਸਾਂ ਤੋਂ ਕੱਢਣ, ਇਹ ਗੱਲ ਵੀ ਇਸ ਪੱਤਰ ਦੇ ਵਿੱਚ ਸਰਕਾਰ ਵੱਲੋਂ ਇਹਨਾਂ ਕਾਲਜਾਂ ਦੇ ਪ੍ਰਿੰਸੀਪਲਜ਼ ਨੂੰ ਕਹਿ ਦਿੱਤੀ ਗਈ ਹੈ। Punjab ਸਰਕਾਰ ਵੱਲੋਂ ਇਹ ਕਦਮ ਚੁੱਪ